ਦੋ ਹਜ਼ਾਰ ਚੌਵੀ ਦੇ ਜੇ ਇਹ ਚੋਣ ਹੈਗੇ ਆ, ਉਸ ਲਈ ਅਸੀਂ ਇਹ ਮੁਹਿੰਮ ਚਲਾਈ ਹੈ ਕਿ ਜਿਹੜੇ ਲੋਕੀ ਆਪਣੇ ਵੋਟ ਪਾ ਕੇ ਆਣਗੇ ਤੇ ਆਪਣੀ ਵੋਟ ਵਾਲੀ ਇੰਕ ਸਾਨੂੰ ਦਿ- ਦਿਖਾਣਗੇ, ਆਪਣੀ ਫਿੰਗਰ ਦਿਖਾਣਗੇ, ਉਹਨਾਂ ਤੋਂ ਇਹ ਡਿਸਕਾਊਂਟ ਦਿੱਤਾ ਜਾਏਗਾ ਬ੍ਰਦਰਜ਼ ਢਾਬੇ 'ਚ। ਤੇ ਅ, ਗਰਮੀ ਦੀ ਕੋਈ ਪਰਵਾਹ ਨਾ ਕਰੋ, ਵੋਟ ਪਾਓ ਤੇ ਜਲਦੀ ਨਾਲ ਸਾਡੇ ਢਾਬੇ ਤੇ ਆ ਜਾਓ। ਠੰਡਾ ਠੰਡਾ ਮੌਸਮ, ਠੰਡੀ ਲੱਸੀ ਦੇ ਨਾਲ ਸਾਡਾ food ਇੰਜੋਏ ਬਹੁਤ ਜ਼ਰੂਰੀ ਹੈ। ਦੇਖੋ, ਜਿਹੜੇ ਸਾਡੇ ਅੱਗੇ ਯੰਗਸਟਰਸ ਨੇ, ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਲੋੜ ਹੈ। ਜਿਵੇਂ ਹਰ ਮਾਂ-ਬਾਪ ਆਪਣੇ ਬੱਚਿਆਂ ਲਈ ਕੁਛ ਨਾ ਕੁਛ ਨਿਆ ਕਰਨ ਦੀ, ਕੁਛ ਅੱਛਾ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਦੇ ਵਿੱਚ ਹੀ ਇਹ ਜਿਹੜਾ ਵੋਟ ਹੈਗਾ ਉਹ ਵੀ ਬਹੁਤ ਜ਼ਰੂਰੀ ਹੈ। ਤੇ ਸਾਡੇ ਫਿਊਚਰ ਜਿਹੜੇ ਬੱਚਿਆਂ ਦੇ ਹੈਗੇ, ਉਹ ਪੂਰੇ ਪੂਰੇ ਇਸ ਵੋਟ ਤੇ ਤੇ ਆਉਣ ਵਾਲੀ ਗਵਰਨਮੈਂਟ ਤੇ ਡਿਸਾਈਡ ਹੁੰਦੇ ਨੇ, ਕਿਸ ਤਰ੍ਹਾਂ ਦੀ ਉਹ ਡਿਵੈਲਪਮੈਂਟਸ ਕਰਨਗੇ, ਕਿਹੋ ਜਿਹੀਆਂ ਕੰਪਨੀਆਂ ਇੰਡੀਆ 'ਚ ਲੈ ਕੇ ਆਉਣਗੇ, ਤਾਂ ਕਿ ਸਾਡੇ ਜਿਹੜੇ ਬੱਚੇ ਹੈ ਨਾ, ਉਹਨਾਂ ਨੂੰ ਬਾਹਰ ਜਾਣ ਦੀ ਕੋਈ ਲੋੜ ਹੀ ਨਾ ਰਹੇ। ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਮਿਲਿਆ ਹੈ, ਕਿਉਂਕਿ ਅ, ਇਹ ਜਿਹੜੀ ਸਾਡੀ ਆਊਟਲੈਟ ਹੈ ਗੋਲਡਨ ਟੈਂਪਲ ਦੇ ਬਿਲਕੁਲ ਕੋਲ ਹੈ ਤੇ ਇੱਥੇ ਟੂਰਿਸਟ ਪਲੇਸ ਹੈਗਾ, ਤੇ ਆਲਰੇਡੀ ਜਿਸ ਸਟੇਟਸ ਆਲਰੇਡੀ election ਹੋ ਚੁੱਕੇ ਹੈ ਤੇ ਉਹ ਵੀ ਆ ਕੇ ਲੋਕੀ ਸਾਨੂੰ ਬਹੁਤ ਅੱਛਾ ਰਿਸਪੌਂਸ ਦੇ ਰਹੇ। ਜਿਹੜੇ ਲੋਕੀ ਇੱਥੇ ਆ ਰਹੇ ਹੈ, ਆਪਣੀ VOTING ਇੰਕ ਦਿਖਾਣੀ ਹੈ, ਦੇਖੋ ਵੋਟ ਤੇ ਪੂਰੀ ਕੰਟਰੀ ਦੀ ਹੈਗੀ ਹੈ ਤੇ ਉਹਨਾਂ ਨੂੰ ਡਿਸਕਾਊਂਟ ਮਿਲੇਗਾ ਹੀ ਮਿਲੇਗਾ। ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਚੰਗ ਆਪਣਾ ਵੋਟ ਪਾਓ, ਇਹ ਬਹੁਤ ਜ਼ਰੂਰੀ ਹੈ ਸਾਡੇ ਲਈ ਤੇ ਸਾਡੀ ਆਉਣ ਵਾਲੀ ਜਨਰੇਸ਼ਨ ਲਈ ਬਹੁਤ ਜ਼ਰੂਰੀ ਹੈ।